ਲਗਾਤਾਰ ਧੱਕੇਸ਼ਾਹੀ ਹੋ ਰਹੀ ਆ, ਚਾਹੇ ਉਹ ਕਰਨਲ ਬਾਠ ਮਾਮਲਾ ਹੋਵੇ, ਚਾਹੇ ਉਹ ਨਰਿੰਦਰ ਦੀਪ ਦਾ ਤੇ ਹੁਣ ਲੱਖੇ ਸਿਧਾਣੇ ਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਤੋਂ ਇਲਾਵਾ ਵੀ ਆਪਾਂ ਅੱਗੇ ਚੱਲ ਪਓ। ਕੱਲ੍ਹ ਹੀ ਖਰੜ ਦੇ ਵਿੱਚ ਇੱਕ ਬੀਬੀ ਨੂੰ ਸ਼ਰੇਆਮ ਪੁਲਿਸ ਵਾਲਾ ਸੜਕ ਵਿਚਾਲੇ ਥੱਪੜ ਮਾਰ ਰਿਹਾ, ਇੱਕ ਨਿਹੰਗ ਸਿੰਘ ਨੂੰ ਫੜ ਕੇ ਕੁੱਟਿਆ ਜਾ ਰਿਹਾ। ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨਹੀਂ, ਇੱਕ ਦਿਨ 'ਚ ਕਈ ਘਟਨਾਵਾਂ ਵਾਪਰਦੀਆਂ ਨੇ। ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ। ਲੱਤਾਂ 'ਚ, ਬਾਹਾਂ 'ਚ, ਪੱਟਾਂ 'ਚ ਤਾਂ ਰੋਜ਼ ਗੋਲੀਆਂ ਮਾਰਦੇ ਆ ਪੰਜ ਚਾਰ ਦੇ। ਇਹ ਕਹਾਣੀ ਬਣਾ ਲਈ, ਇੱਕੋ ਹੀ ਕਹਾਣੀ ਘੜਦੇ ਆ ਜੀ। ਅੱਜ ਇੱਕ ਮੁੰਡੇ ਦੇ ਗੋਲੀ ਮਾਰੀ ਇਹਨਾਂ ਨੇ ਲੱਤ 'ਚ, ਕਹਿੰਦੇ ਜੀ ਪੁਲਿਸ ਦੀ ਗੱਡੀ 'ਚੋਂ ਭੱਜ ਨਿਕਲਿਆ ਸੀਗਾ। ਜੇ ਭੱਜ ਗਿਆ ਸੀ, ਫੜਿਆ ਕਿਉਂ ਨਹੀਂ, ਜਾਂ ਗੋਲੀ ਮਾਰਨੀ ਸੀ? ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਂਹ 'ਚ, ਕੋਈ ਕਹਾਣੀ ਦੁਹਰਾਉਂਦੇ ਆ। ਅਸੀਂ ਰਿਕਵਰੀ ਕਰਾਉਣ ਗਏ ਜੀ, ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ, ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜ ਗਿਆ ਸੀ, ਜਵਾਬੀ ਕਾਰਵਾਈ 'ਚ ਇਹਦੇ ਗੋਲੀ ਮਾਰਤੀ। ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇੱਥੋਂ ਚੱਕ ਕੇ ਲਿਜਾ ਕੇ ਮਾਰੇ, ਬਠਿੰਡੇ ਮਾਰਿਆ। ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜਿਵੇਂ ਸ਼ਿਕਾਰ ਖੇਡਦੇ ਨਾ, ਸ਼ਿਕਾਰ ਸ਼ਿਕਾਰੀ ਸ਼ਿਕਾਰ ਖੇਡਣ ਜਾਂਦਾ ਹੈ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ, ਤੂੰ ਇਧਰੋਂ ਘੇਰ, ਮੈਂ ਇਧਰੋਂ ਗੋਲੀ ਮਾਰ। ਉਹ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐ ਮਖੌਲ ਝੇਡਾ ਕਰਦੇ ਵੀ ਤੂੰ ਮਾਰੇਗਾ ਕਿ ਮੈਂ ਮਾਰੂੰਗਾ, ਤੂੰ ਮਾਰੇਗਾ ਕਿ ਮੈਂ ਮਾਰਾਂ। ਮੂਧਾ ਪਾ ਕੇ ਪੋਸਟਮਾਰਟਮ ਰਿਪੋਰਟਾਂ ਦੇ ਵਿੱਚ ਆ ਗਿਆ, ਉਹ ਮੁੰਡੇ ਦੇ ਸਿਰ 'ਚ ਫਾਇਰ ਮਾਰਿਆ, ਢੂਹੀ 'ਚ ਮਾਰੇ, ਮਗਰੋਂ ਫਾਇਰ ਮਾਰ ਕੇ ਮੁੰਡਾ ਮਾਰਤਾ। ਔਰ ਹੈਰਾਨੀ ਦੀ ਗੱਲ ਦੇਖੋ, ਇਹ ਪੰਜਾਬ ਦਾ, ਇਹ ਮੈਨੂੰ ਲੱਗਦਾ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਦੋਂ ਝੂਠੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ, ਸ਼ਾਇਦ ਉਹਨਾਂ ਵੇਲਿਆਂ ਦੇ ਵਿੱਚ ਵੀ ਬੇਅੰਤਾ ਸੀ ਜਿਹੜਾ, ਉਹ ਵੀ ਸ਼ਾਇਦ ਐ ਖੁੱਲ੍ਹੇਆਮ ਜਨਤਕ ਤੌਰ ਤੇ ਅਖਬਾਰਾਂ ਦੇ ਜ਼ਰੀਏ, ਬਿਆਨਾਂ ਦੇ ਜ਼ਰੀਏ ਵਧਾਈ ਨਾ ਦਿੰਦਾ ਹੋਵੇ ਵੀ ਆਹ ਸਾਡੇ ਪੁਲਿਸ ਵਾਲਿਆਂ ਨੇ ਆਹ ਕੰਮ ਕੀਤਾ। ਤੇ ਜਿੱਦੇ ਉਹ ਪਟਿਆਲੇ ਮੁੰਡਾ ਮਾਰਿਆ ਨਾ, ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ, ਉਹ ਮੁੰਡਾ ਫੜ ਲਿਆ ਗਿਆ ਸੀ, ਤੁਹਾਡੇ ਕੋਲ ਅਦਾਲਤ ਸੀਗੀ, ਤੁਹਾਡੇ ਕੋਲੇ ਜੱਜ ਨੇ, ਤੁਹਾਡੇ ਕੋਲੇ ਕਾਨੂੰਨ ਨੇ, ਜੇਲ੍ਹਾਂ ਨੇ, ਮਾਰਨ ਦੀ ਤੁਹਾਨੂੰ ਕਿਹਨੇ ਆਗਿਆ ਦਿੱਤੀ ਹੈ? ਸੋ ਜਿਹੜਾ ਇਹ ਪੁਲਿਸ ਦਾ ਜ਼ਬਰ ਹੈ, ਇਹ ਪੁਲਿਸ ਰਾਜ ਬਣ ਗਿਆ, ਪੁਲਿਸ ਸਟੇਟ ਬਣ ਚੁੱਕੀ ਹੈ। ਇੰਨੀਆਂ ਪਾਵਰਾਂ, ਇੰਨੀਆਂ ਉੱਥੇ ਪੁਲਿਸ ਵਾਲੇ ਸਾਨੂੰ ਹਵਾਲਾਤ 'ਚ ਬੰਦ ਹੋਣ ਨੂੰ ਪਤਾ ਕੀ ਕਹਿੰਦੇ ਆ? ਕਹਿੰਦੇ ਸੋਡੇ ਯਾਰ ਕਹਿੰਦੇ ਇੱਥੇ ਛੱਤੀ ਨੂੰ ਲਿਆਉਣੇ ਆ, ਨਾਲੇ ਕੁੱਟਦੇ ਆ, ਨਾਲੇ ਸਾਡੇ ਤੜਕੇ ਪੈਰੀਂ ਹੱਥ ਲਾ ਕੇ ਨਾਲੇ ਪੈਸੇ ਦੇ ਕੇ ਜਾਂਦੇ ਆ। ਤੇ ਜਿਹੜੀ ਬਾਕੀ ਕਹਾਣੀ ਹੋਈ ਹੈ ਉਹਦਾ ਮੈਂ ਕਈ ਵਾਰੀ ਦੁਹਰਾ ਹੀ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ।
ਇੱਕ ਗੱਲ ਨਾ ਲੱਖੇ ਦੇ ਚ ਐਡ ਕਰ ਦਈਏ, ਇਹ ਬਿਆਨ ਦੱਸ ਦਿਓ।
ਆ ਮੈਂ ਬਾਈ ਬਿਆਨ ਬਿਆਨ ਵਾਲੀ ਗੱਲ ਪੂਰੀ ਕਰ।
ਮੈਂ ਕਿਹਾ ਉਹ ਨਹੀਂ ਤਾਂ ਜੋ ਆਪਣੇ ਪੰਜਾਬ 'ਚ ਹੋਇਆ ਪਹਿਲਾਂ।
ਹਾਂ, ਮੈਂ ਅੱਜ ਜਿਹੜਾ ਜਿੱਥੇ ਇਹ ਘਟਨਾ ਹੋਈ ਆ, ਤਪੇ ਨਾਕੇ ਦੇ ਉੱਤੇ ਜਿੱਥੇ ਸਾਡੀ ਕੁੱਟਮਾਰ ਹੋਈ, ਸਾਨੂੰ ਚੱਕ ਕੇ ਲੈ ਗਏ ਆ, ਉਹ ਉਸ ਥਾਣੇ ਦਾ ਬਖੂਆ ਬਣਦਾ ਸੀਗਾ। ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ, ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ। ਹੁਣ ਸਾਨੂੰ ਹਸਪਤਾਲ ਛੁੱਟੀ ਦਿੱਤੀ ਗਈ ਹੈ। ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ, ਕਿਉਂਕਿ ਇਹ ਪਹਿਲਾਂ ਤੋਂ ਹੁੰਦਾ ਆਇਆ। ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ, ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਬੰਦੇ ਸੀ ਉਹ ਬਚਾਏ ਸਮੇਂ-ਸਮੇਂ ਤੇ, ਉਹਨਾਂ ਨੂੰ ਬਰੀ ਵੀ ਕਰਾਇਆ। ਜੇ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹੀ ਦਿੱਤੀਆਂ ਜਾ ਰਹੀਆਂ ਨੇ। ਤੇ ਇਹਦਾ ਸਾਡੇ ਕੋਲ ਸਾਹਮਣੇ ਜਿਹੜਾ ਕੱਲ ਸਾਬਤ ਹੋ ਗਈ ਗੱਲ, ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਹਜ਼ਾ ਕਰਾਇਆ ਬੰਦਿਆਂ ਦਾ, ਸਾਡੇ ਕਿਸੇ ਬੰਦੇ ਦੀ ਕੋਈ ਦਾਰੂ ਨਹੀਂ ਪੀਤੀ। ਤੁਸੀਂ ਹੈਰਾਨੀ ਦੇਖੋ, ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ, ਨਾਲ ਦੀ ਨਾਲ ਦਸ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ, ਉਹ ਡਾਕਟਰ ਕਹਿਣਗੇ ਮੈਨੂੰ ਦਾਰੂ ਪੀਤੀ ਹੋਈ ਸੀ। ਸੋ ਹੁਣ ਇਹ ਆਪਦੇ ਮੈਂ ਬਾਈ ਨੇਮ ਨਾਂ ਲਿਖਾਏ ਆ, ਬਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਏ ਆ ਉਹ 'ਚ ਮੈਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦਾ ਨਾਂ ਲਿਖਾਏ ਆ ਵੀ ਆਹ ਆਹ ਬੰਦਿਆਂ ਨੇ ਸਾਡੇ ਨਾਲ ਆਹ ਕੀਤਾ। ਹੁਣ ਦੇਖਦੇ ਆ ਕੀ ਕਾਰਵਾਈ ਕਰਦੇ। ਅਗਲੀ ਗੱਲ ਬਾਈ।
ਨਹੀਂ, ਬਸ ਉਹੀ ਕੱਲੀ ਇੱਕ ਗੱਲ ਐਡ ਕਰ ਦਈਏ ਫਿਰ ਲੱਖਾ ਹੀ ਅੱਗੇ ਦੱਸੂ ਕਿ ਇਹ ਕੁਝ ਫਿਰਕਿਆਂ ਨੂੰ, ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਸੀਆ ਤਸ਼ੱਦਦ ਇੱਥੋਂ ਤੱਕ ਹੀ ਰੋਕੂਗਾ।
ਅੱਗੇ ਕੋਈ ਐਕਸ਼ਨ ਵੀ?
ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ, ਸੁਮੇਧ ਸੈਣੀ ਦੇ ਵਿਕਟਮ ਕੌਣ ਸੀਗੇ? ਉਹ ਕੋਈ ਇਕੱਲੇ ਸਿੱਖ ਨਹੀਂ ਸੀਗੇ, ਹਿੰਦੂ ਵੀ ਸੀ, ਕੋਈ ਇੱਕ ਵਰਗ ਨਹੀਂ ਸੀ, ਸਾਰੇ ਹੀ ਸੀਗੇ। ਜਦੋਂ ਇਹ ਚੀਜ਼ ਹੁੰਦੀ ਹੈ ਨਾ, ਤਾਂ ਉਹ ਗੱਲ ਚਾਰ ਚੁਫੇਰੇ ਜਾਂਦੀ ਹੈ। ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਹਾਂ ਕਿ ਪੁਲਸੀਆ ਤਸ਼ੱਦਦ ਰੁਕਣਾ ਨਹੀਂਗਾ, ਇਹ ਇਹ ਵੱਧਦਾ ਜਾਣਾ। ਰੋਕਣਾ ਕਿਹਨੇ ਯਾਰ, ਮੈਨੂੰ ਦੱਸੋ? ਰੋਕਣਾ ਸਿਵਲ ਗਵਰਨਮੈਂਟ ਨੇ ਹੈ। ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਹੈ ਤੁਹਾਨੂੰ? ਉਹਨਾਂ ਦਾ ਤਾਂ ਜਲੂਸ ਕਿਤੇ ਸਿੱਖਿਆ ਕ੍ਰਾਂਤੀ 'ਚ ਨਿਕਲ ਰਿਹਾ, ਕਿਤੇ ਲੈਂਡ ਪੂਲਿੰਗ 'ਚ ਨਿਕਲ ਰਿਹਾ, ਕਿਤੇ ਨਸ਼ਿਆਂ ਵਿਰੁੱਧ ਦੇ ਯੁੱਧ 'ਚ ਨਿਕਲ ਰਿਹਾ। ਤਾਂ ਉਦੋਂ ਕੀ ਹੁੰਦਾ ਜਦੋਂ ਗਵਰਨਮੈਂਟ ਫੇਲ ਹੋ ਜੇ? ਉਦੋਂ ਪਤਾ ਕੀ ਹੁੰਦਾ? ਪੁਲਿਸ ਨੂੰ ਆਖ ਦਿੰਦੇ ਖੁੱਲੇ, ਚੱਕ ਦਿਓ ਫੱਟੇ। ਅੱਜ ਉਹੀ ਹੋ ਰਿਹਾ। ਮੈਨੂੰ ਦੱਸੋ, ਇੱਕ ਹੌਲਦਾਰ, ਇੱਕ ਥਾਣੇਦਾਰ, ਇੱਕ ਡੀਐਸਪੀ, ਤਿੰਨੇ ਇਨਵੋਲਵ ਨੇ ਲੱਖੇ ਵਾਲੇ ਕੇਸ 'ਚ। ਔਰ ਫਿਰ ਤੁਸੀਂ ਸਾਨੂੰ ਮਜਬੂਰੀ 'ਚ ਉੱਥੋਂ ਬਰਨਾਲੇ ਤੋਂ ਚੱਲ ਕੇ ਇੱਥੇ ਆਉਣਾ ਪਿਆ। ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ, ਇਹਦੇ ਕਰਕੇ ਅਸੀਂ ਇੱਥੇ ਆਏ ਹਾਂ ਅੱਜ। ਪਲੀਜ਼ ਅੱਗੇ ਕੰਟੀਨਿਊ ਕਰੋ।
ਅੱਛਾ, ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਜੇ ਇਹ ਜ਼ਬਰ ਰੋਕਣਾ, ਜਿਹੜਾ ਪੁਲਿਸ ਦਾ ਜ਼ਬਰ ਆ, ਤਸ਼ੱਦਦ ਆ, ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀ ਨੇ ਦਿੱਤੀਆਂ ਹੋਈਆਂ, ਜੋ ਮਰਜ਼ੀ ਕਰਦੇ ਹੋ, ਤੁਹਾਡੀ ਪਿੱਠ ਤੇ ਅਸੀਂ ਖੜੇ ਹਾਂ, ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ। ਭਰਾਵੋ, ਇਹਨੂੰ ਲੋਕ ਲਹਿਰ ਹੀ ਰੋਕ ਸਕਦੀ ਹੈ। ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ, ਸਾਡਾ ਤਾਂ ਕੋਈ ਮਸਲਾ ਨਹੀਂ, ਜਿਹਨੂੰ ਮਰਜ਼ੀ ਰਾਹ ਖੜੇ ਜਾਂਦੇ ਨੂੰ ਚੱਕ ਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ, ਜਿਹਦੇ ਮਰਜ਼ੀ ਪਰਚਾ ਦੇ ਦੇਣਗੇ, ਜਿਹਦੇ ਮਰਜ਼ੀ ਲੱਤ ਬਾਂਹ 'ਚ ਗੋਲੀ ਮਾਰ ਦੇਣਗੇ, ਜਿਹਦਾ ਮਰਜ਼ੀ ਝੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ। ਇਹ ਹਾਲਾਤ ਬਣਨੇ ਆ, ਇਹ ਵਾਰੀ ਸਭ ਦੀ ਆਉਣੀ ਹੈ। ਮੰਨ ਲਓ ਸਾਡੇ ਨਾਲ ਘਟਨਾ ਵਾਪਰੀ, ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲਾਹ ਗਲਤ ਇਸ਼ਾਰਾ ਕਰਕੇ ਗਏ, ਜੇ ਕੋਈ ਵੀ ਬੰਦਾ, ਉਹਨਾਂ ਨੂੰ ਕਿਹੜਾ ਪਤਾ ਸੀ ਕੌਣ ਹੈ, ਕੋਈ ਵੀ ਬੰਦਾ ਕੋਈ ਧੀ ਭੈਣ ਨਾਲ, ਆਪਣੀ ਮਾਂ ਨਾਲ, ਘਰਵਾਲੀ ਨਾਲ ਗੱਡੀ ਤੇ ਆਉਂਦਾ ਹੁੰਦਾ, ਉਹ ਕੀ ਮਹਿਸੂਸ ਕਰਦਾ, ਕੀ ਕਰਦਾ ਬੰਦਾ ਉਹ?
ਪਿੱਛੇ ਵੀ ਤਾਂ ਪਿੱਛੇ ਵੀ ਤਾਂ ਇਹੀ ਕਰਦੇ ਆਏ ਹੋਣੇ ਆ ਉਹ।
ਖਬਰ
ਇਹਨੇ ਰਿਐਕਟ ਕਰਤਾ, ਬਾਕੀਆਂ ਨੇ ਨਹੀਂ ਕੀਤਾ।
ਲੋਕ ਚੁੱਪ ਕਰਕੇ ਲੰਘ ਜਾਂਦੇ ਆ। ਸੋ ਚੁੱਪ ਦਾ ਵੇਲਾ ਨਹੀਂ। ਅਸੀਂ ਤੇਰਾਂ ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲਿਆਂ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ, ਲੱਤਾਂ 'ਚ ਗੋਲੀਆਂ ਮਾਰ ਰਹੇ ਆ, ਝੂਠੇ ਪਰਚੇ ਦਰਜ ਕਰ ਰਹੇ ਆ, ਤੇਰਾਂ ਤਰੀਕ ਨੂੰ ਵੱਡਾ ਇਕੱਠ ਕਰਕੇ ਇੱਕ ਫੈਸਲਾ ਕੁੰਨ ਲੜਾਈ ਲੜਨ ਜਾ ਰਹੇ ਆ। ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਨਹੀਂ ਫਿਰ ਕੱਲੇ ਕੱਲੇ ਛਿੱਤਰ ਖਾਓਗੇ, ਖਾਈ ਜੋ ਤੁਹਾਡੀ ਮਰਜ਼ੀ ਹੈ।
ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ, ਮੈਨੂੰ ਇਹ ਦੱਸੋ ਕਿ ਬਿਕਰਮ ਸਿੰਘ ਮਜੀਠੀਏ ਨਾਲ ਕੁਝ ਵੀ ਹੋਵੇ ਤਾਂ ਇਹ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ? ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ, ਜਦ ਕਿ ਸਭ ਇੱਕ ਦੂਜੇ ਨਾਲ ਮਿਲੇ ਨੇ। ਕਿਤੇ ਵੀ ਪੁਲਸੀਆ ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ? ਕੋਈ ਪਾਰਟੀ ਦਾ ਲੀਡਰ, ਕੋਈ ਪੰਜਾਬ ਪ੍ਰੇਮੀ, ਕਿਸੇ ਨੇ ਬੋਲਿਆ ਪੀਲੀਭੀਤ ਵਾਲੇ ਪੁਲਿਸ ਮੁਕਾਬਲੇ ਬਾਰੇ? ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ? ਸਭ ਚੁੱਪ ਨੇ। ਕਿਉਂ ਚੁੱਪ ਨੇ? ਕਿਉਂਕਿ ਰਲੇ ਤੇ ਮਿਲੇ ਨੇ, ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ, ਅਗਲੀ ਵਾਰੀ ਅਸੀਂ ਲੁੱਟਾਂਗੇ, ਤੇਰੇ ਕੇਸ 'ਚ ਮੈਂ ਮਦਦ ਕਰੂੰ। ਮੈਨੂੰ ਦੱਸੋ, ਇਹ ਸਾਬਤ ਨਹੀਂ ਹੋਇਆ? ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ? ਆ ਬੀਜੇਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ? ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਹੈ, ਇਹ ਤੋਂ ਵੀਹ ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ? ਦੱਸ ਦਿਓ ਮੈਨੂੰ, ਉਹ ਸੁਮੇਧ ਸੈਣੀ ਤੇ ਕੇਪੀਐਸ ਗਿੱਲ ਕਿਹਦੇ ਵੇਲੇ ਸੀ? ਇਹਨਾਂ ਪਾਰਟੀਆਂ ਦੇ ਵੇਲੇ ਹੀ ਸੀ। ਪਾਣੀ ਦੇ ਮਾਮਲੇ 'ਚ ਜੋ ਸੱਤਿਆਨਾਸ਼ ਹੋਇਆ ਪੰਜਾਬ ਦਾ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਸਭ ਤੋਂ ਵੱਡਾ ਕਾਰਨ ਕਾਂਗਰਸ ਨੇ। ਕੀ ਇਹ ਸਭ ਮਿਲੇ ਜੁਲੇ ਨਹੀਂ ਗੇ? ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ? ਪੰਜਾਬ ਵਾਲਿਆਂ ਨੂੰ ਕਰਨਾ ਪਊਗਾ, ਲੋਕਾਂ ਨੂੰ ਕਰਨਾ ਪਊਗਾ, ਨਹੀਂ ਤਾਂ ਇਹਨਾਂ ਨੇ ਵਾਰੀ ਬੰਨੀ ਹੋਈ ਹੈ। ਉੱਥੇ ਮੁੰਡਾ ਜਸ਼ਨਪ੍ਰੀਤ ਹੈ, ਮਰ ਗਿਆ ਗੋਲੀ ਮਾਰ ਕੇ। ਪਤਾ ਕੀ ਕਹਿ ਰਹੇ ਸੀ ਜੀ? ਇਹਨਾਂ ਨੂੰ, ਆਪ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸੀ ਨਹੀਂ ਵੜਨ ਦਿੱਤੇ ਸੀ, ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ, ਤੇ ਖੱਟਿਆ ਕੀ?
ਉਹੀ ਸਰਪੰਚਾਂ ਦੇ ਕਾਗਜ਼ ਕੈਂਸਲ ਕਰਾਓ ਤੇ ਇੱਕ ਜਣਾ ਬਣ ਜੇ। ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਸੀ ਜ਼ਬਰ ਨਾ ਹੋਵੇ। ਇਹਦੀ ਨੀਤੀ ਕੀ ਹੈ? ਮੁੱਖ ਮੰਤਰੀ ਜਾਂ ਉੱਥੋਂ ਦਾ ਐਸਐਸਪੀ, ਥਾਣੇਦਾਰ ਜ਼ਿੰਮੇਦਾਰ ਕਿਵੇਂ ਬਣਾਏ ਜਾਣ? ਇਹਨਾਂ ਨੀਤੀਆਂ ਤੇ ਡਿਟੇਲ 'ਚ ਜਾਣਾ ਪਊਗਾ। ਜੇ ਆਪਾਂ ਡਿਟੇਲ 'ਚ ਨਾ ਗਏ, ਸਾਡੇ ਨਾਲ ਆਹੀ ਹੋਊ, ਅਗਲੀ ਵਾਰੀ ਕੋਈ ਹੋਰ ਪਾਰਟੀ, ਉਦੋਂ ਬਾਅਦ ਕੋਈ ਹੋਰ ਪਾਰਟੀ, ਤੇ ਜੁੱਤੀਆਂ ਉਹਨਾਂ ਦੀਆਂ, ਸਿਰ ਸਾਡਾ। ਜੇ ਇਹਨੂੰ ਰੋਕਣਾ ਤਾਂ ਨੀਤੀ ਤੇ ਆਓ, ਮੁੱਦਿਆਂ ਦੀ ਰਾਜਨੀਤੀ ਤੇ ਆਓ। ਵਰਨਾ ਮੈਨੂੰ ਦੱਸੋ, ਵੀਹ ਹਜ਼ਾਰ ਕਰੋੜ ਰੁਪਈਆ ਰੇਤੇ ਚੋਂ ਕਿਹਨੇ ਕਿਹਾ ਸੀ? ਅਰਵਿੰਦ ਕੇਜਰੀਵਾਲ ਨੇ ਕਿ ਰੈਵਨਿਊ ਵਧਾ ਦਿਆਂਗੇ। ਕਿੰਨਾ ਵਧਿਆ? ਦੋ ਸੌ ਅਠਾਸੀ ਕਰੋੜ। ਤੇ ਪੈਸਾ।